ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page Sandhu dairy farm Barnala ਦੇ ਉੱਤੇ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਅੱਜ ਦੀ ਵੀਡੀਓ ਦੇ ਵਿੱਚ ਚਾਰ ਆਪਣੇ ਕੋਲੇ ਜਰਸੀ ਵੱਛੀਆਂ ਨੇਗੀਆਂ ਤੇ ਦੋ ਐਚ ਐਫ ਵੱਛੀਆਂ ਨੇਗੀਆਂ। ਦੋਸਤੋ, ਜਿਹੜੀ ਬੈਕ ਸਾਈਡ ਤੋਂ ਇਹਨਾਂ ਦੀ ਵੱਛੀਆਂ ਦੀ ਹਾਈਟ ਲੈਂਥ ਹੈਗੀ, ਉਹ ਤੁਸੀਂ ਦੇਖ ਲਓ। ਅੱਗੇ ਤੋਂ ਆਪਾਂ ਫੇਸ ਵੀ ਚੈੱਕ ਕਰਾ ਦਾਂਗੇ। ਦੋਸਤੋ, ਪਿਓਰ ਇੰਪੋਰਟਡ ਸੀਮਨ ਦੀਆਂ ਵੱਛੀਆਂ ਨੇਗੀਆਂ। ਦੋਸਤੋ, ਜਿਹੜੇ ਆ ਪੰਜੇ ਬੱਚੇ ਦੀਂਦੇ ਹੈਗੇ, ਚਾਰ ਜਰਸੀ ਤੇ ਇੱਕ ਐਚ ਐਫ, ਦਸ ਗਿਆਰਾਂ ਮੰਥ ਏਜ ਹੈਗੀ ਤੇ ਪੰਜੇ ਦੇ ਪੰਜੇ ਬੱਚੇ ਖੀਰੇ ਹੈਗੇ। ਤੇ ਦੋਸਤੋ, ਜਿਹੜੀ ਵੱਡੀ ਚਿੱਟੀ ਵਹਿੜ ਹੈਗੀ, ਇੱਕ ਦੰਦ ਹਜੇ ਕੱਢਦੀ ਹੈਗੀ, ਦੋਂਦ ਦਾ ਦੋਸਤੋ, ਇਹਨੂੰ ਚਾਹੇ ਤੁਸੀਂ ਦੋਂਦੀ ਮੰਨ ਲਓ ਤੇ ਚਾਹੇ ਖੀਰੀ ਮੰਨ ਲਓ। ਦੋਸਤੋ, ਆਪਣਾ Sandhu Dairy Farm ਕੰਟੈਕਟ ਆਪਣਾ ਹੈਗਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ। ਤੇ ਦੋਸਤੋ, ਆਪਾਂ ਜਿਹੜੀ ਇਹਨਾਂ ਦੀ ਕੱਲੀ ਕੱਲੀ ਤੁਹਾਨੂੰ ਡਿਟੇਲ ਨੇੜੇ ਤੋਂ ਦਿੰਨੇ ਹੈਗੇ। ਦੋਸਤੋ, ਵੱਛੀ ਦੀ ਜਿਹੜੀ ਫੇਸ ਕੁਆਲਿਟੀ ਉਹ ਚੈੱਕ ਕਰ ਲਓ ਤੇ ਜਿਹੜੀ ਇਹਨਾਂ ਦੀ ਬਿਊਟੀ ਹੈ ਤੇ ਜਿਹੜਾ ਬਾਡੀ weight ਹੈਗਾ, ਤੇ ਥਣ ਚਾਰ ਚਾਰ ਹੀ ਹੋਣਗੇ, ਥਣਾਂ ਦੇ ਵਿੱਚ ਕੋਈ ਭੋਰਾ ਵੀ ਖੋਟ ਛਾਂਗ ਨਹੀਂ ਹੋਊਗੀ। ਆਹ ਦੇਖ ਸਕਦੇ ਹੋ ਦੋਸਤੋ, ਇਹ ਪਹਿਲੇ ਨੰਬਰ ਤੇ ਵੱਛੀ ਹੈਗੀ ਦੋਸਤੋ, ਮੁੱਲ ਆਪਾਂ ਜਿਹੜੇ ਫੋਨ 'ਤੇ ਹੀ ਕਰਾਂਗੇ। ਤੇ ਆਹ ਦੂਜੇ ਨੰਬਰ ਤੇ ਵੱਛੀ ਹੈਗੀ, ਜਰਸੀ ਆ ਦੋਸਤੋ, ਬਹੁਤ ਚੰਗੀ ਹੈਗੀ, ਥੱਲੇ ਥਣ ਝੋਲੀ ਦੀ ਸਾਫ਼ ਆ। ਤੇ ਅੱਗੇ ਆ ਜਿਵੇਂ ਕਹਿੰਦਾ ਨਗੀਨਾ, ਟੌਪ ਨਗੀਨਾ ਨਾ, ਉਹ ਆ ਗਿਆ। ਆਪਾਂ ਅੱਗੇ ਤੋਂ ਤੁਹਾਨੂੰ ਦਿਖਾਉਣੇ ਹੈਗੇ ਇਹਦੀ ਫੇਸ ਦੀ ਬਿਊਟੀ ਆ, ਕੁਆਲਿਟੀ ਆ, ਬਿਊਟੀ ਸਾਰੀਆਂ ਦੇ ਵਿੱਚ ਹੀ ਹੈਗੀ। ਤੇ ਜਿਹੜੇ ਇਹਦਾ ਤੁਸੀਂ ਸਟਰਕਚਰ ਆ ਉਹ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਦੋਸਤੋ ਸਟਰਕਚਰ ਜਿਹੜਾ ਵੱਛੀ ਦਾ, ਕੁਆਲਿਟੀ ਹੈ ਜਿਹੜੀ। ਇਹ ਦੋਸਤੋ ਤੀਜੇ ਨੰਬਰ ਤੇ ਵੱਛੀ ਹੈਗੀ। ਆਹ ਲਾਸਟ ਵਾਲੀ ਸੀ ਦੋਸਤੋ, ਚੌਥੇ ਨੰਬਰ ਤੇ ਵੱਛੀ ਹੈਗੀ। ਜਿਹੜੀ ਇਹਦੀ ਫੇਸ ਦੀ ਬਿਊਟੀ ਆ ਉਹ ਬਹੁਤ ਚੰਗੀ ਹੈ ਤੇ ਥੱਲੋਂ ਥਣਾਂ ਦਾ ਗੈਪ ਵੀ ਸੋਹਣਾ ਹੈਗਾ, ਥਣ ਵੀ ਚਾਰ ਹੀ ਆ। ਜਿਹੜਾ ਫੇਸ ਇਹਨਾਂ ਦਾ ਦੇਖ ਲਓ ਤੁਸੀਂ, ਕੁਆਲਿਟੀ ਚੰਗੀ ਆ ਦੋਸਤੋ। ਚਾਰ ਆਪਣੇ ਕੋਲੇ ਅੱਜ ਦੀ ਵੀਡੀਓ 'ਚ ਜਰਸੀ ਵੱਛੀਆਂ ਨੇ। ਤੇ ਦੋਸਤੋ, ਇੱਕ ਜਿਹੜੀ ਆਹ ਦੋ ਦੰਦ ਵੱਛੀ ਮੰਨ ਲਓ ਇਹਨੂੰ ਤੁਸੀਂ, ਇੱਕ ਦੰਦ ਹਜੇ ਦੋ ਦੰਦਾ ਕੱਢਿਆ ਨੇ, ਥਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਦੋਸਤੋ ਪੰਜਵੇਂ ਦਾ ਤਾਂ ਕਿਸੇ ਦੇ ਵੀ। ਕੁਆਲਿਟੀ ਬਾਡੀ weight ਪੂਰਾ ਹੈਗਾ ਇਹਦਾ, ਟੀਕੇ ਦੇ ਏ ਆਈ ਦੇ ਬਿਲਕੁਲ ਕਾਬਲ ਹੈਗੀ ਵੱਛੀ ਇਹ। ਜਿਹੜੀਆਂ ਆਹ ਵੱਛੀਆਂ ਤੁਸੀਂ ਇਹ ਦੇਖ ਲਓ ਤੁਸੀਂ ਦੋਸਤੋ, ਬਹੁਤ ਸੁਨੱਖੀਆਂ ਤੇ ਸਾਫ ਸੁਥਰੀਆਂ ਵੱਛੀਆਂ ਨੇਗੀਆਂ ਜਰਸੀ। ਜੇ ਕਿਸੇ ਵੀਰ ਨੇ ਜਰਸੀ ਬਰੀਡ ਤਿਆਰ ਕਰਨੀ ਹੈ ਤਾਂ ਮੰਨ ਕੇ ਚੱਲੋ ਵੀ ਇੱਕੇ ਸਾਲ ਦੇ ਵਿੱਚ ਚਾਰ ਤੋਂ ਅੱਠ ਬਣਾ ਸਕਦਾ ਜਰਸੀ। ਦੋਸਤੋ, ਕੁਆਲਿਟੀ ਇਹਨਾਂ ਦੀ ਪੂਰੀ ਟੌਪ ਆ ਗਈ। ਆਹ ਦੇਖ ਸਕਦੇ ਹੋ ਬਾਡੀ weight ਪੂਰਾ ਹੈਗਾ, ਤਕਰੀਬਨ ਡੇਢ ਕੁ ਮਹੀਨੇ ਦੇ ਲਗਭਗ ਏ ਆਈ ਦੇ ਕਾਬਲ ਨੇ ਵੱਛੀਆਂ ਇਹ ਜਰਸੀ। ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਬਹੁਤ ਸੋਹਣੀਆਂ ਵੱਛੀਆਂ ਨੇ। ਕੰਟੈਕਟ ਨੰਬਰ ਆ ਦੋਸਤੋ ਆਪਣਾ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਆਪਾਂ ਨੂੰ। ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਇਹ ਦੋਸਤੋ ਆਪਣਾ ਕੰਟੈਕਟ ਨੰਬਰ ਆ ਜੀ। ਆਹ ਤੁਹਾਨੂੰ ਆਪਾਂ ਅੱਗੇ ਤੋਂ ਜਿਹੜਾ ਉਹਨਾਂ ਦਾ ਫੇਸ ਹੈਗਾ ਉਹ ਦਿਖਾ ਦਿੰਨੇ ਹੈਗੇ। ਦੇਖ ਲਓ ਦੋਸਤੋ, ਸੋਹਣੀ ਹਾਈਟ ਲੈਂਥ ਦੇ ਵਿੱਚ ਹੈਗੀਆਂ। ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਦੋਸਤੋ, ਆਪਣੇ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦਾ ਹੈਗਾ। ਸੋ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।